wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਪੰਜਾਬੀ ਸਾਹਿਤ ਦੀ ਝੋਲੀ ਦੇ ਵਿੱਚ ਵਡਮੁੱਲਾ ਖਜ਼ਾਨਾ ਪਾਉਣ ਵਾਲੇ, ਮਾਂ ਬੋਲੀ ਪੰਜਾਬੀ ਦੇ ਵਿੱਚ ਮੰਨੀਆਂ ਪਰਮੰਨੀਆਂ ਸ਼ਾਹਕਾਰ ਰਚਨਾਵਾਂ ਲਿਖਣ ਵਾਲੇ ਸਾਹਿਤਕਾਰ ਸੰਤੋਖ ਸਿੰਘ ਧੀਰ ਦੀ ਅੱਜ ਬਰਸੀ ਹੈ। ਉਹਨਾਂ ਦੀ ਬਰਸੀ ਮੌਕੇ ਅੱਜ ਅਸੀਂ ਤੁਹਾਨੂੰ ਸੰਤੋਖ ਸਿੰਘ ਧੀਰ ਦੀ ਜੀਵਨ ਰਚਨਾ, ਉਹਨਾਂ ਦੇ ਜੀਵਨ ਦੇ ਸੰਘਰਸ਼, ਵਿਚਾਰਧਾਰਾ, ਪਰਿਵਾਰਕ ਪਿਛੋਕੜ ਅਤੇ ਸਮਾਜਿਕ ਪਿਛੋਕੜ ਬਾਰੇ ਖਾਸ ਜਾਣਕਾਰੀ ਦੇਵਾਂਗੇ। ਸੰਤੋਖ ਸਿੰਘ ਧੀਰ ਦਾ ਨਾਮ ਪੰਜਾਬੀ ਸਾਹਿਤ ਦੀ ਦੁਨੀਆ ਦੇ ਵਿੱਚ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਹੈ। ਸਾਹਿਤ ਅਕਾਦਮੀ ਦਾ ਇਨਾਮ ਜੇਤੂ ਸੰਤੋਖ ਸਿੰਘ ਧੀਰ ਇੱਕ ਪ੍ਰਤੀਬੱਧਤਾ ਵਾਲਾ ਲੇਖਕ ਸੀ। ਉਸ ਦਾ ਜਨਮ ਦੋ ਦਸੰਬਰ ਉੱਨੀ ਸੌ ਵੀਹ ਨੂੰ ਪਿਤਾ ਈਸ਼ਰ ਸਿੰਘ ਅਤੇ ਮਾਤਾ ਜਮਨਾ ਦੇਵੀ ਦੇ ਘਰ ਪਿੰਡ ਡਡੇਰੀ, ਜੋ ਕਿ ਅੱਜਕੱਲ੍ਹ ਫਤਿਹਗੜ੍ਹ ਜ਼ਿਲ੍ਹਾ ਦੇ ਵਿੱਚ ਹੈ, ਇੱਥੇ ਹੋਇਆ ਸੀ। ਸੰਤੋਖ ਸਿੰਘ ਧੀਰ ਕਮਿਊਨਿਸਟ ਵਿਚਾਰਧਾਰਾ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸਨ। ਉਹ ਆਪਣੇ ਆਪ ਨੂੰ ਕਹਿੰਦੇ ਸਨ ਕਿ ਉਹ ਹਿੰਦੂ ਵੀ ਹਨ ਅਤੇ ਸਿੱਖ ਵੀ ਨੇ, ਪਰ ਦੋਵਾਂ ਫਿਰਕਿਆਂ ਤੋਂ ਮੁਕਤ ਹੋ ਕੇ ਉਹ ਆਪਣੇ ਆਪ ਨੂੰ ਇੱਕ ਕਮਿਊਨਿਸਟ ਵਜੋਂ ਦੇਖਦੇ ਸਨ। ਸੰਤੋਖ ਸਿੰਘ ਧੀਰ ਦਾ ਕਹਿਣਾ ਸੀ ਕਿ ਉਹ ਕਮਿਊਨਿਸਟ ਹੋਣ ਦੇ ਲਈ ਬੰਦੇ ਨੂੰ ਜਾਤਾਂ, ਧਰਮਾਂ ਤੇ ਗੋਤਾਂ ਤੋਂ ਉੱਪਰ ਉੱਠਣਾ ਪੈਂਦਾ ਹੈ। ਸੰਤੋਖ ਸਿੰਘ ਧੀਰ ਦੀ ਧੀ ਨਵਤੇਜ ਕੌਰ ਦਰਸ਼ੀ ਵੱਲੋਂ ਧੀਰ ਦੇ ਜੀਵਨ ਅਤੇ ਉਹਨਾਂ ਦੀ ਰਚਨਾ ਉੱਪਰ ਲਿਖੇ ਗਏ ਇੱਕ ਆਰਟੀਕਲ ਦੇ ਮੁਤਾਬਕ ਅੱਠ ਫਰਵਰੀ ਉੱਨੀ ਸੌ ਦਸ ਨੂੰ ਸੰਤੋਖ ਸਿੰਘ ਧੀਰ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ ਸੀ ਅਤੇ ਉਹਨਾਂ ਦੇ ਸਾਰੇ ਪਰਿਵਾਰ ਦੀ ਸਹਿਮਤੀ ਦੇ ਨਾਲ ਉਹਨਾਂ ਦੀ ਮ੍ਰਿਤਕ ਦੇਹ ਪੀਜੀਆਈ ਨੂੰ ਖੋਜ ਕਾਰਜਾਂ ਦੇ ਲਈ ਸੌਂਪੀ ਗਈ ਸੀ। ਸੰਤੋਖ ਸਿੰਘ ਧੀਰ ਨੇ ਆਪਣੇ ਜਿਉਂਦਿਆਂ ਜੀ ਆਪਣੀਆਂ ਅੱਖਾਂ ਦਾਨ ਕਰਨ ਦੀ ਇੱਛਾ ਵੀ ਦੱਸ ਦਿੱਤੀ ਸੀ। ਉਹਨਾਂ ਦੀ ਬੇਟੀ ਵੱਲੋਂ ਲਿਖੇ ਗਏ ਇਸ ਆਰਟੀਕਲ ਦੇ ਵਿੱਚ ਉਹਨਾਂ ਜ਼ਿਕਰ ਕੀਤਾ ਹੈ ਕਿ ਪਾਪਾ ਜੀ ਸਾਹਿਤਿਕ ਸਫ਼ਰ ਇੱਕ ਛੋਟੇ ਜਿਹੇ ਘਰ ਤੋਂ ਉਹਨਾਂ ਨੇ ਸ਼ੁਰੂ ਕੀਤਾ ਹੈ। ਗੱਡੀਆਂ ਪਟੋਲੇ, ਪਾਉ ਫੁਟਾਲਾ, ਧਰਤੀ ਮੰਗਦੀ ਮੀਂਹ ਵੇ, ਬਿਰਹੜੇ ਤੋਂ ਇਲਾਵਾ ਪ੍ਰਸਿੱਧ ਕਹਾਣੀਆਂ ਸਾਂਝੀ ਕੰਧ, ਸਵੇਰ ਹੋਣ ਤੱਕ, ਇੱਕ ਸਧਾਰਨ ਆਦਮੀ, ਮੇਰਾ ਉਜੜਾ ਗੁਆਂਢੀ, ਕੋਈ ਇੱਕ ਸਵਾਰ, ਇਹ ਰਚਨਾਵਾਂ ਉਹਨਾਂ ਨੇ ਆਪਣੇ ਪਿੰਡ ਵਾਲੇ ਘਰ ਦੇ ਵਿੱਚ ਹੀ ਇਹਨਾਂ ਰਚਨਾਵਾਂ ਨੂੰ ਜਿਹੜਾ ਕਲਮਬੱਧ ਕੀਤਾ ਸੀ। ਇਹਨਾਂ ਕਹਾਣੀਆਂ ਦੇ ਪਾਤਰ ਅੱਜ ਵੀ ਜਿਉਂਦੇ ਜਾਗਦੇ ਨੇ ਤੇ ਕੋਈ ਇੱਕ ਸਵਾਰ ਕਹਾਣੀ ਤਾਂ ਬੱਚੇ ਬੱਚੇ ਨੂੰ ਜ਼ੁਬਾਨੀ ਯਾਦ ਹੈ। ਅੱਗੋਂ ਉਹਨਾਂ ਨੇ ਇਸ ਆਰਟੀਕਲ ਦੇ ਵਿੱਚ ਲਿਖਿਆ ਹੈ ਕਿ ਪਾਪਾ ਜੀ ਨੂੰ ਖੁਦ ਦੇਖਦੇ ਸਾਰ ਹੀ ਲੋਕ ਕਹਿ ਦਿੰਦੇ ਸਨ ਕਿ ਕੋਈ ਇੱਕ ਜਾਂਦਾ ਹੈ, ਕੋਈ ਇੱਕ ਸਵਾਰ, ਯਾਨੀ ਕਿ ਉਹਨਾਂ ਦੀ ਕਹਾਣੀ ਦੀ ਵਜ੍ਹਾ ਕਰਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਸੀ। ਪੰਜ ਮਈ ਉੱਨੀ ਸੌ ਇਕਿਆਸੀ ਨੂੰ ਪਿੰਡ ਛੱਡ ਕੇ ਪਰਿਵਾਰ ਮੋਹਾਲੀ ਆ ਜਾਂਦਾ ਹੈ ਤੇ ਮੋਹਾਲੀ ਆਉਣ ਦੇ ਤਿੰਨ ਕਾਰਨ ਸਨ। ਇੱਕ ਤਾਂ ਪਿੰਡ ਵਾਲਾ ਘਰ ਛੱਡ ਕੇ ਕਿਸੇ ਸ਼ਹਿਰ ਦੇ ਵਿੱਚ ਵਸਣਾ ਚਾਹੁੰਦੇ ਸੀ। ਦੂਜਾ, ਉਹਨਾਂ ਨੇ ਜਿਵੇਂ ਲਿਖਿਆ ਕਿ ਨਵਰੀਤ ਮੇਰਾ ਭਰਾ ਮੋਹਾਲੀ ਦੇ ਵਿੱਚ ਟੈਲੀਵਿਜ਼ਨ ਫੈਕਟਰੀ ਦੇ ਵਿੱਚ ਮਕੈਨਿਕ ਦਾ ਕੰਮ ਕਰਦਾ ਸੀ, ਇਸ ਕਰਕੇ ਉਹਨਾਂ ਨੂੰ ਮੋਹਾਲੀ ਹੈ ਜਿਹੜਾ ਉਹ ਪਿੰਡ ਵਾਲਾ ਘਰ ਛੱਡ ਕੇ ਮੋਹਾਲੀ ਜਾਣਾ ਪਿਆ।
ਅੱਗੋਂ ਲਿਖਦੇ ਨੇ ਕਿ ਮੁਹਾਲੀ ਆ ਕੇ ਫੇਜ਼ ਨੰਬਰ ਛੇ ਦੇ ਵਿੱਚ ਕੋਠੀ ਨੰਬਰ ਅਠਾਰਾਂ ਨੇੜਿਓਂ ਦਾਰਾ ਸਟੂਡੀਓ ਵਿਖੇ ਇੱਕ ਕਮਰਾ ਪਹਿਲੀ ਮੰਜ਼ਿਲ ਤੇ ਕਿਰਾਏ ਤੇ ਲੈ ਲਿਆ। ਇਸ ਵਿੱਚ ਰਸੋਈ ਵੀ ਨਹੀਂ ਸੀ। ਉਹਨਾਂ ਲਿਖਿਆ ਕਿ ਪਾਪਾ ਜੀ, ਬੀਬੀ ਜੀ ਅਤੇ ਮੈਂ ਤੇ ਮੇਰਾ ਭਰਾ ਰਹਿੰਦੇ ਸਨ ਇਸ ਕਮਰੇ ਦੇ ਵਿੱਚ। ਤਿੰਨ ਭੈਣਾਂ ਵਿਆਹੀਆਂ ਹੋਈਆਂ ਸਨ। ਇੱਥੇ ਥੋੜ੍ਹਾ ਸਮਾਂ ਹੀ ਉਹ ਰਹੇ। ਇਸ ਤੋਂ ਬਾਅਦ ਉਹਨਾਂ ਨੇ ਆਪਣੀ ਆਰਥਿਕ ਹਾਲਤ ਦਾ ਬਾਰੇ ਦਰਸਾਉਂਦੇ ਹੋਏ ਲਿਖਿਆ ਹੈ ਕਿ ਇਸ ਮਕਾਨ ਦੇ ਵਿੱਚ ਉਹਨਾਂ ਕੋਲ ਟੇਬਲ ਦੇ ਨਾਲ ਕੁਰਸੀ ਵੀ ਨਹੀਂ ਸੀ। ਕਾਨਿਆਂ ਦੇ ਮੂਹੜੇ ਉੱਤੇ ਗੱਦੀ ਰੱਖ ਕੇ ਸੰਤੋਖ ਸਿੰਘ ਧੀਰ ਹੁਣੀ ਆਪਣੀਆਂ ਜਿਹੜੀਆਂ ਸਾਹਿਤਕ ਰਚਨਾਵਾਂ ਨੇ ਉਹਨਾਂ ਨੂੰ ਲਿਖਿਆ ਕਰਦੇ ਸਨ। ਸੰਤੋਖ ਸਿੰਘ ਧੀਰ ਦੀ ਬੇਟੀ ਵੱਲੋਂ ਲਿਖੇ ਗਏ ਇਸ ਆਰਟੀਕਲ ਤੋਂ ਪਤਾ ਲੱਗਦਾ ਹੈ ਕਿ ਸ਼ੁਰੂਆਤੀ ਦੌਰ ਦੇ ਵਿੱਚ ਸੰਤੋਖ ਸਿੰਘ ਧੀਰ ਦੇ ਪਰਿਵਾਰ ਨੂੰ ਆਰਥਿਕ ਮੰਦਹਾਲੀ ਦਾ ਸਾਹਮਣਾ ਕਰਨਾ ਪਿਆ, ਪਰ ਇਸ ਦੇ ਬਾਵਜੂਦ ਉਹ ਲਗਾਤਾਰ ਆਪਣੀ ਸਾਹਿਤ ਸਿਰਜਣਾ ਦੇ ਕੰਮ ਦੇ ਵਿੱਚ ਲਗਾਤਾਰ ਲੱਗੇ ਰਹੇ। ਸੰਤੋਖ ਸਿੰਘ ਧੀਰ ਨੂੰ ਕਈ ਮੌਕੇ ਮਿਲੇ ਸਰਕਾਰੀ ਨੌਕਰੀ ਕਰਨ ਦੇ, ਪਰ ਉਹਨਾਂ ਨੇ ਕੁੱਲ ਵਕਤੀ ਲੇਖਕ ਬਣਨ ਨੂੰ ਹੀ ਬਿਹਤਰ ਸਮਝਿਆ ਅਤੇ ਆਰਥਿਕ ਹਾਲਤ ਚੰਗੀ ਨਾ ਹੋਣ ਦੇ ਬਾਵਜੂਦ ਵੀ ਉਹ ਆਪਣੀ ਲੇਖਣੀ ਦੇ ਕੰਮ ਦੇ ਵਿੱਚ ਲਗਾਤਾਰ ਡਟੇ ਰਹੇ। ਧੀਰ ਦੇ ਅੰਦਰ ਸੁਤੰਤਰਤਾ ਦੇ ਨਾਲ ਜ਼ਿੰਦਗੀ ਜੀਣ ਦੀ ਤਾਂਘ ਸੀ, ਇਸੇ ਲਈ ਉਹ ਲੇਖਕ ਬਣੇ ਰਹੇ ਅਤੇ ਆਪਣੇ ਆਪ ਨੂੰ ਲਗਾਤਾਰ ਸਾਹਿਤਿਕ ਰਚਨਾਵਾਂ ਕਰਨ ਦੇ ਲਈ ਪ੍ਰੇਰਿਤ ਵੀ ਕਰਦੇ ਰਹੇ। ਸਾਰੀ ਉਮਰ ਉਹਨਾਂ ਨੇ ਆਪਣੀ ਲੇਖਣੀ ਦੇ ਰਾਹੀਂ ਪੰਜਾਬੀ ਮਾਂ ਬੋਲੀ ਦੀ ਝੋਲੀ ਦੇ ਵਿੱਚ ਕਈ ਨਾਮਵਰ ਰਚਨਾਵਾਂ ਪਾਈਆਂ ਅਤੇ ਉਹ ਲਗਾਤਾਰ ਆਪਣੇ ਕੰਮ ਦੇ ਵਿੱਚ ਡਟੇ ਰਹੇ। ਜ਼ਿੰਦਗੀ ਦੇ ਪ੍ਰਤੀ ਉਹਨਾਂ ਦਾ ਸਪਸ਼ਟ ਨਜ਼ਰੀਆ ਹੀ ਉਹਨਾਂ ਨੂੰ ਕੰਮ ਕਰਨ ਦੇ ਲਈ ਲਗਾਤਾਰ ਪ੍ਰੇਰਿਤ ਕਰਦਾ ਰਿਹਾ। ਸੰਤੋਖ ਸਿੰਘ ਧੀਰ, ਗੁਰਬਖਸ਼ ਸਿੰਘ ਪ੍ਰੀਤਲੜੀ, ਸੰਤ ਸਿੰਘ ਸੇਖੋਂ ਅਤੇ ਮੋਹਨ ਸਿੰਘ ਵਰਗੇ ਨਾਮਵਰ ਪੰਜਾਬੀ ਲੇਖਕਾਂ ਤੋਂ ਪ੍ਰਭਾਵਿਤ ਰਹੇ, ਪਰ ਇਸ ਦੇ ਬਾਵਜੂਦ ਉਹਨਾਂ ਨੇ ਆਪਣੀ ਇੱਕ ਅਲੱਗ ਲੇਖਣੀ ਸ਼ੈਲੀ ਦਾ ਵਿਕਾਸ ਕੀਤਾ। ਉਹਨਾਂ ਦੀ ਲਿਖਣ ਦੀ ਸ਼ੈਲੀ ਪੇਂਡੂ Punjab, ਕਮਿਊਨਿਸਟ ਪਾਰਟੀ ਨਾਲ ਜੁੜੇ ਹੋਏ ਉਹਨਾਂ ਦੇ ਤਜਰਬੇ ਅਤੇ ਅਗਾਂਹਵਧੂ ਸੋਚ ਕਰਕੇ ਹੀ ਇੱਕ ਵੱਖਰੀ ਲੇਖਣ ਸ਼ੈਲੀ ਸੀ। ਉਹਨਾਂ ਦੀ ਲੇਖਣੀ ਤੋਂ ਉਹਨਾਂ ਦੀ ਵਿਚਾਰਧਾਰਾ ਵੀ ਸਾਫ਼ ਝਲਕਦੀ ਸੀ ਤੇ ਉਹਨਾਂ ਦੀਆਂ ਸਾਹਿਤਿਕ ਰਚਨਾਵਾਂ ਵਿੱਚੋਂ ਪੇਂਡੂ ਪਿਛੋਕੜ ਅਤੇ ਉਹਨਾਂ ਦੀ ਆਪਣੀ ਵਿਚਾਰਧਾਰਾ ਸਾਫ਼ ਝਲਕਦੀ ਸੀ। ਸੰਤੋਖ ਸਿੰਘ ਧੀਰ ਦੀ ਵਿਚਾਰਧਾਰਾ ਅਤੇ ਉਹਨਾਂ ਦੀ ਮਨੁੱਖ ਪੱਖੀ ਸੋਚ ਉਹਨਾਂ ਦੀਆਂ ਕਹਾਣੀਆਂ, ਨਾਵਲ, ਚਿੱਠੀਆਂ ਅਤੇ ਸਵੈ ਜੀਵਨੀ ਦੇ ਵਿੱਚ ਸਹਿਜੇ ਹੀ ਪ੍ਰਗਟ ਹੁੰਦੀ ਹੈ। ਜੇਕਰ ਉਹਨਾਂ ਦੀ ਰਚਨਾਵਾਂ ਦੀ ਗੱਲ ਕਰੀਏ ਤਾਂ ਸਿੱਟਿਆਂ ਦੀ ਛਾਂ, ਸਵੇਰ ਹੋਣ ਤੱਕ, ਸਾਂਝੀ ਕੰਧ, ਇੱਕ ਕੁੱਤਾ, ਇਹ ਉਹਨਾਂ ਦੀਆਂ ਮਸ਼ਹੂਰ ਰਚਨਾਵਾਂ ਨੇ।
ਇਸ ਤੋਂ ਇਲਾਵਾ ਉਹਨਾਂ ਦਾ ਕਹਾਣੀ ਸੰਗ੍ਰਹਿ ਪੱਖੀ, ਜਿਸ ਨੂੰ ਉੱਨੀ ਸੌ ਛਿਆਨਵੇਂ ਦੇ ਵਿੱਚ ਸਾਹਿਤ ਅਕਾਦਮੀ ਇਨਾਮ ਮਿਲਿਆ। ਇਸ ਤੋਂ ਇਲਾਵਾ ਸਾਂਝੀ ਕੰਧ, ਸਵੇਰ ਹੋਣ ਤੱਕ, ਕੋਈ ਇੱਕ ਸਵਾਰ ਵਰਗੀਆਂ ਕਹਾਣੀਆਂ ਵੀ ਬੇਹੱਦ ਮਕਬੂਲ ਹੋਈਆਂ। ਸੰਤੋਖ ਸਿੰਘ ਧੀਰ ਨੇ ਸ਼ਰਾਬੀ ਯਾਦਗਾਰ, ਮੈਨੂੰ ਇੱਕ ਸੁਪਨਾ ਆਇਆ ਤੇ ਹਿੰਦੁਸਤਾਨ ਹਮਾਰਾ ਵਰਗੇ ਨਾਮਵਰ ਨਾਵਲ ਨੇ ਜਿਹੜੇ ਉਹ ਪੰਜਾਬੀ ਮਾਂ ਬੋਲੀ ਦੀ ਝੋਲੀ ਦੇ ਵਿੱਚ ਪਾਏ। ਧੀਰ ਦੀ ਲਿਖਤ ਦੇ ਅੰਦਰਲੇ ਗੁਣਾਂ ਕਾਰਨ ਹੀ ਉਸ ਨੂੰ ਪੰਜਾਬੀ ਆਰਟ ਕੌਂਸਲ ਚੰਡੀਗੜ੍ਹ, ਭਾਸ਼ਾ ਵਿਭਾਗ Punjab ਵੱਲੋਂ ਪੁਰਸਕਾਰਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਪਾਸ਼ ਯਾਦਗਾਰੀ ਅਵਾਰਡ, ਕਰਤਾਰ ਸਿੰਘ ਧਾਲੀਵਾਲ ਅਵਾਰਡ, ਮੋਹਨ ਸਿੰਘ ਵੈਦ, ਇੰਦਰ ਸਿੰਘ ਚੱਕਰਵਰਤੀ ਪੁਰਸਕਾਰ ਅਤੇ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਵਰਗੇ ਕਈ ਨਾਮਵਰ ਪੁਰਸਕਾਰ ਮਿਲੇ ਨੇ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਉਹਨਾਂ ਨੂੰ ਲਾਈਫ ਟਾਈਮ ਫੈਲੋਸ਼ਿਪ ਵੀ ਮਿਲੀ ਹੈ। ਪੰਜਾਬੀ ਸਾਹਿਤ ਸਭਾ ਨਵੀਂ ਦਿੱਲੀ ਵੱਲੋਂ ਵੀ ਉਹਨਾਂ ਨੂੰ ਫੈਲੋਸ਼ਿਪ ਪ੍ਰਾਪਤ ਹੋਈ। ਸੰਤੋਖ ਸਿੰਘ ਧੀਰ ਦਾ ਜੀਵਨ ਸਫ਼ਰ ਇੱਕ ਅਜਿਹੇ ਮਿਹਨਤੀ, ਸੰਘਰਸ਼ੀਲ ਅਤੇ ਆਪਣੇ ਕੰਮ ਦੇ ਵਿੱਚ ਲਗਾਤਾਰ ਡਟੇ ਰਹਿਣ ਵਾਲੇ ਮਨੁੱਖ ਦਾ ਸਫ਼ਰ ਹੈ, ਜੋ ਬਿਨਾਂ ਕਿਸੇ ਰੰਗ, ਨਸਲ, ਧਰਮ, ਦੇਸ਼ ਨਾਲੋਂ ਜ਼ਿਆਦਾ ਮਨੁੱਖ ਹੋਣ ਤੇ ਮਾਣ ਮਹਿਸੂਸ ਕਰਦਾ ਹੈ। ਸੰਤੋਖ ਸਿੰਘ ਧੀਰ ਨੇ ਆਪਣੇ ਨਿੱਜੀ ਸਵਾਰਥਾਂ ਦੇ ਲਈ ਆਪਣੀ ਕਲਮ ਨੂੰ ਕਦੇ ਨਹੀਂ ਵਰਤਿਆ ਅਤੇ ਧੀਰ ਬਾਰੇ ਇੱਕ ਗੱਲ ਬਹੁਤ ਮਸ਼ਹੂਰ ਹੈ ਕਿ ਉਹ ਆਪਣੀ ਲਿਖਤ ਦੇ ਵਿੱਚ ਕਿਸੇ ਵੀ ਐਡੀਟਰ ਜਾਂ ਅਖਬਾਰ ਦੇ ਕਿਸੇ ਉੱਚ ਅਧਿਕਾਰੀ ਵੱਲੋਂ ਇੱਕ ਵੀ ਸ਼ਬਦ ਕੱਟਣ ਨਹੀਂ ਸਨ ਦਿੰਦੇ। ਧੀਰ ਦਾ ਕਹਿਣਾ ਸੀ ਕਿ ਜਾਂ ਤਾਂ ਉਹਨਾਂ ਦੀ ਲਿਖਤ ਜਿਉਂ ਦੀ ਤਿਉਂ ਮੁਕੰਮਲ ਰੂਪ ਦੇ ਵਿੱਚ ਛਾਪ ਦਿੱਤੀ ਜਾਵੇ ਤੇ ਜਾਂ ਫਿਰ ਨਾ ਛਾਪੀ ਜਾਵੇ। ਉਹ ਆਪਣੀ ਲਿਖਤ ਦੇ ਵਿੱਚ ਕੁਝ ਵੀ ਕੱਟਣ ਦੀ ਇਜਾਜ਼ਤ ਅਖਬਾਰ ਦੇ ਸੰਪਾਦਕਾਂ ਨੂੰ ਨਹੀਂ ਦਿੰਦੇ ਸਨ। ਸੰਤੋਖ ਸਿੰਘ ਧੀਰ ਦੀਆਂ ਰਚਨਾਵਾਂ ਜਿੱਥੇ ਪੰਜਾਬੀ ਜੀਵਨ ਦੇ ਨਾਲ ਪਾਠਕਾਂ ਦੀ ਸਾਂਝ ਪਾਉਂਦੀਆਂ ਨੇ, ਉੱਥੇ ਹੀ ਵਿਚਾਰਧਾਰਕ ਤੌਰ ਤੇ ਉਹਨਾਂ ਦੀਆਂ ਰਚਨਾਵਾਂ ਪੜ੍ਹਨ ਵਾਲੇ ਮਨੁੱਖ ਨੂੰ ਉੱਚੀਆਂ ਸੁੱਚੀਆਂ ਮਨੁੱਖੀ ਕਦਰਾਂ ਕੀਮਤਾਂ ਦੇ ਨਾਲ ਵੀ ਜੋੜਦੀਆਂ ਨੇ। ਅੱਜ ਸੰਤੋਖ ਸਿੰਘ ਧੀਰ ਦੀ ਬਰਸੀ ਮੌਕੇ ਇੱਕ ਵਾਰ ਫਿਰ ਤੋਂ ਉਹਨਾਂ ਦੇ ਜੀਵਨ ਅਤੇ ਰਚਨਾਵਾਂ ਬਾਰੇ, ਉਹਨਾਂ ਦੀਆਂ ਰਚਨਾਵਾਂ ਦੇ ਵਿੱਚ ਕੇਂਦਰਿਤ ਵਿਸ਼ਿਆਂ ਬਾਰੇ ਅਤੇ ਮਨੁੱਖੀ ਕਦਰਾਂ ਕੀਮਤਾਂ ਬਾਰੇ ਨਾ ਸਿਰਫ ਧਿਆਨ ਦੇਣਾ ਬਣਦਾ ਹੈ, ਬਲਕਿ ਇੱਕ ਵਾਰ ਫਿਰ ਤੋਂ ਉਹਨਾਂ ਦੀਆਂ ਰਚਨਾਵਾਂ ਨੂੰ ਘੋਖਣ ਅਤੇ ਇਸ ਤੇ ਗੱਲਬਾਤ ਅਤੇ ਵਿਚਾਰ ਚਰਚਾ ਕਰਨ ਦੀ ਵੀ ਅੱਜ ਦੇ ਸਮੇਂ ਦੇ ਵਿੱਚ ਜ਼ਰੂਰਤ ਹੈ।